ਸੂਕਰ ਸੁਆਨ, ਸੂਕਰ ਕਹਿੰਦੇ ਸੂਰ ਨੂੰ, ਸੁਆਨ ਕਹਿੰਦੇ ਕੁੱਤੇ ਨੂੰ। ਨਾਨਕ ਮਾਨੋ ਤਾਹੇ ਤਨ, ਉਹਦੇ ਤਨ ਨੂੰ ਕੁੱਤਾ ਤੇ ਸੂਰ ਜਾਣ ਲਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਸ਼ਬਦ ਦੀ ਵਿਚਾਰ ਕਰਦੇ ਹਾਂ ਤੇ ਉਸ ਵਿਚਾਰ ਦੀ ਵਿਆਖਿਆ ਭਾਈ ਸਾਹਿਬ ਤੋਂ ਪਹਿਲਾਂ ਆਪਾਂ ਸੁਣਦੇ ਹਾਂ, ਫਿਰ ਆਪਾਂ ਇਸ ਬਾਰੇ ਕਰਾਂਗੇ ਗੱਲਬਾਤ। ਤੇ ਆਓ ਆਪਾਂ ਭਾਈ ਸਾਹਿਬ ਤੋਂ ਇਸ ਸ਼ਲੋਕ ਦੀ ਵਿਆਖਿਆ ਸੁਣੀਏ।
ਇੱਕ ਚੰਗਾ ਪਿਆਰਾ ਅਹਿਸਾਸ ਹੁੰਦਾ, ਇੱਕ ਫੀਲ ਬਣਦੀ ਹੈ। ਲਓ ਆਪਾਂ ਜਿਹੜਾ ਸ਼ਬਦ ਵਿਚਾਰਨ ਲੱਗੇ ਹਾਂ, ਸ਼ਲੋਕ ਸੁਣੋ। ਏਕ ਭਗਤ ਭਗਵਾਨ ਜਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਏਕ ਭਗਤ ਭਗਵਾਨ, ਜਿਸ ਦੇ ਮਨ ਵਿੱਚ ਭਗਵਾਨ ਦੀ ਭਗਤੀ ਹੈ ਨਹੀਂ, ਮਨ ਵਿੱਚ, ਜਹ ਪ੍ਰਾਨੀ ਕੈ ਨਾਹੇ ਮਨ, ਕਿਉਂਕਿ ਜਿਹੜੀ ਵੀ ਤੁਹਾਡੀ ਯਾਦ ਹੈ ਉਹ ਮਨ ਵਿੱਚ ਹੀ ਹੈ, ਖਿਆਲ ਨੇ ਮਨ 'ਚ ਹੀ ਨੇ ਨਾ, ਸਾਰਾ ਮਨ ਹੀ ਹੈ। ਜਿਸ ਦੇ ਮਨ ਵਿੱਚ ਤੇਰੀ ਯਾਦ ਹੈ ਨਹੀਂ, ਜੇ ਮੰਨ ਲਓ ਜਿਵੇਂ ਸਾਡੇ ਅੰਦਰ ਕੋਈ ਫੋਲ ਕੇ ਵੇਖੇ ਫੁਰਨੇ ਹੀ ਫੁਰਨੇ ਪਏ ਨੇ, ਪਰ ਤੇਰੇ ਪਿਆਰ ਦੇ, ਪਰਮਾਤਮਾ ਦੇ ਪਿਆਰ ਦੇ ਕਿੰਨੇ ਕੁ ਫੁਰਨੇ ਨੇ।
ਏਕ ਭਗਤ ਭਗਵਾਨ ਜਹ ਪ੍ਰਾਨੀ ਕੈ ਨਾਹਿ ਮਨ। ਕਹਿੰਦਾ ਜਿਹੜੇ ਪ੍ਰਾਣੀ ਦੇ ਮਨ ਵਿੱਚ ਪਰਮਾਤਮਾ ਦੀ ਯਾਦ ਨਹੀਂ ਹੈ, ਦੇ ਮਨ ਵਿੱਚ ਪਰਮਾਤਮਾ ਪ੍ਰਤੀ ਪਿਆਰ ਨਹੀਂ ਹੈ, ਪਰਮਾਤਮਾ ਦੀ ਯਾਦ ਨਹੀਂ ਹੈ, ਪਰਮਾਤਮਾ ਦੇ ਫੁਰਨੇ ਨਹੀਂ ਹਨ, ਉਹ ਮਨ ਬਿਲਕੁਲ ਬੇਕਾਰ ਹੈ, ਨਕਾਰਾ ਹੈ ਤੇ ਉਸ ਦੀ ਜੂਨ ਕੁੱਤੇ ਤੇ ਸੂਰ ਵਰਗੀ ਦੱਸਿਆ ਹੈ। ਕਿਉਂਕਿ
ਕਿੰਨੀ ਕੁ ਯਾਦ ਹੈ। ਜਿਸ ਮਨ ਵਿੱਚ ਉਹਦੀ ਭਗਤੀ ਹੈ ਨਹੀਂ, ਉਹ ਮਨ ਕਿਸ ਕੰਮ ਦਾ? ਮੰਨ ਲਓ ਵੇਖੋ, ਤੇਰੇ ਬਾਰੇ ਜਿਸ ਮਨ ਵਿੱਚ ਪਿਆਰ ਹੀ ਨਹੀਂ, ਫੁਰਨਾ ਹੀ ਨਹੀਂ ਕੋਈ, ਮਨ ਨੂੰ ਫੋਲਿਆ, ਬੜੇ ਫੁਰਨੇ ਵਿੱਚੋਂ ਕੱਢੇ, ਪਰ ਤੇਰੇ ਪਿਆਰ ਦੀ ਕੋਈ ਗੱਲ ਹੀ ਨਹੀਂ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੇ ਮਨ, ਮਨ ਵਿੱਚ ਹੈ ਹੀ ਨਹੀਂ।
ਕਿਉਂਕਿ ਮਨ ਵਿੱਚ ਭਗਤੀ ਚਾਹੀਦੀ ਹੈ, ਫੁਰਨੇ ਚਾਹੀਦੇ ਨੇ ਚੰਗੇ।
ਕੁੱਤਾ ਅਤੇ ਸੂਰ ਜਿਸ ਤਰ੍ਹਾਂ ਇੱਧਰ ਉੱਧਰ ਭਟਕਦਾ ਫਿਰਦਾ ਰਹਿੰਦਾ ਹੈ, ਉਸੇ ਤਰ੍ਹਾਂ ਹੀ ਸਾਡਾ ਜੀਵਨ ਇਸੇ ਤਰ੍ਹਾਂ ਭਟਕਣਾ ਵਿੱਚ ਫਸਿਆ ਰਹਿੰਦਾ ਹੈ। ਪਰਮਾਤਮਾ ਦੇ ਪ੍ਰਤੀ ਪਿਆਰ ਦਾ ਹੋਣਾ ਕੁਦਰਤ ਨੂੰ ਸਮਝਣਾ ਹੈ। ਸ੍ਰਿਸ਼ਟੀ ਕਿਸ ਤਰ੍ਹਾਂ ਚੱਲ ਰਹੀ ਹੈ, ਸ੍ਰਿਸ਼ਟੀ ਦਾ ਕੀ ਨਿਯਮ ਹੈ, ਜਦੋਂ ਤੱਕ ਅਸੀਂ ਇਹ ਨਹੀਂ ਸਮਝਾਂਗੇ ਤਾਂ ਪਰਮਾਤਮਾ ਦੇ ਪ੍ਰਤੀ ਸਾਡੇ ਦਿਲ ਵਿੱਚ, ਸਾਡੇ ਮਨ ਵਿੱਚ ਅਜਿਹਾ ਕੋਈ ਫੁਰਨਾ ਨਹੀਂ ਆਵੇਗਾ। ਬੇਈਮਾਨੀਆਂ ਠੱਗੀਆਂ ਦੇ ਵਿੱਚ ਫਸੇ ਹੋਏ ਮਨੁੱਖ ਪਰਮਾਤਮਾ ਨੂੰ ਭੁੱਲ ਚੁੱਕੇ ਹਨ। ਬਾਕੀ ਸਾਨੂੰ ਇਹ ਮਾਨਸ ਦੇਹੀ ਮਿਲੀ ਹੀ ਪਰਮਾਤਮਾ ਨੂੰ ਮਿਲਣ ਲਈ ਹੈ।
ਤੇ ਮਨ ਕਾਹਦੇ 'ਚ ਹੈ? ਤਨ ਵਿੱਚ। ਫਿਰ ਵੇਖੋ, ਤਨ ਵਿੱਚ ਮਨ ਹੈ ਤੇ ਮਨ ਵਿੱਚ ਤੇਰਾ ਪਿਆਰ ਚਾਹੀਦਾ। ਸੰਸਾਰ ਦਾ ਪਿਆਰ ਤੇ ਬਹੁਤ ਲਈ ਫਿਰਦਾ, ਪਰ ਸੰਸਾਰ ਚੱਲ ਕਿਵੇਂ ਰਿਹਾ ਉਹਨੂੰ ਫੀਲ ਨਹੀਂ ਕਰਦਾ, ਉਹਦਾ ਅਹਿਸਾਸ ਨਹੀਂ ਕਰਦਾ ਵੱਡੇ ਦਾ, ਉਸ ਇੱਕ ਨੂੰ ਨਹੀਂ ਸਮਝਦਾ। ਏਕ ਭਗਤ ਭਗਵਾਨ, ਜੋ ਇੱਕ ਦੀ ਭਗਤੀ, ਉਸ ਇੱਕ ਫੈਲੇ ਹੋਏ ਦਾ ਅਹਿਸਾਸ ਤੇਰੇ ਮਨ ਵਿੱਚ ਹੈ ਨਹੀਂ। ਏਕ ਭਗਤ ਭਗਵਾਨ ਜਹ ਪ੍ਰਾਨੀ ਕੈ ਨਾਹੇ ਮਨ, ਮਨ ਵਿੱਚ ਉਹਦਾ ਅਹਿਸਾਸ ਹੈ ਨਹੀਂ। ਜੈਸੇ ਸੂਕਰ ਸੁਆਨ, ਸੂਕਰ ਕਹਿੰਦੇ ਸੂਰ ਨੂੰ, ਸੁਆਨ ਕਹਿੰਦੇ ਕੁੱਤੇ ਨੂੰ। ਨਾਨਕ ਮਾਨੋ ਤਾਹੇ ਤਨ, ਉਹਦੇ ਤਨ ਨੂੰ ਕੁੱਤਾ ਤੇ ਸੂਰ ਜਾਣ ਲਵੋ। ਉਹਦਾ ਤਨ ਕੁੱਤੇ ਤੇ ਸੂਰ ਵਰਗਾ। ਹੁਣ ਵੇਖੋ, ਫੇਰ ਸਮਝੋ, ਆਪਣੇ ਕੋਲੇ ਕੁੱਤਾ ਹੈ, ਕੁੱਤੇ ਦੇ ਸਰੀਰ ਨੂੰ ਜੇ ਖੋਲ ਕੇ ਵੇਖੋ ਤੇ ਵਿਚਾਲੇ ਉਹਦੇ ਕੋਲ ਇੱਕ ਮਨ ਹੈ, ਵਿਚਾਰ ਹੈ, ਉਹਦੀ ਇੱਕ ਮੈਮਰੀ ਹੈ, ਮਨ ਹੈ, ਛੋਟਾ ਜਿਹਾ ਹੋਏਗਾ, ਥੋੜੇ ਬਹੁਤ ਵਿਚਾਰ, ਉਹ ਕੀ ਕਿਸ ਟਾਈਪ ਦੇ ਹੋਣਗੇ ਉਹਨੂੰ
ਬਾਕੀ ਸਾਡੇ ਅਤੇ ਕੁੱਤੇ, ਗਧੇ ਤੇ ਸੂਰ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈ, ਕਿਉਂਕਿ ਜਾਨਵਰ ਵੀ ਆਪਣੇ ਬੱਚਿਆਂ ਨੂੰ ਬਹੁਤ ਹੀ ਪਿਆਰ ਨਾਲ ਪਾਲਦੇ ਹਨ। ਉਹ ਵੀ ਬੱਚਿਆਂ ਦੇ ਨੇੜੇ ਕਿਸੇ ਨੂੰ ਲੱਗਣ ਨਹੀਂ ਦਿੰਦੇ। ਤੇ ਇਸ ਤਰ੍ਹਾਂ ਇਨਸਾਨ ਵੀ ਬੱਚਿਆਂ ਦਾ ਹੀ ਸਾਰੀ ਉਮਰ ਸੋਚਦਾ ਰਹਿੰਦਾ ਹੈ। ਫਿਰ ਸਾਡੇ ਵਿੱਚ ਤੇ ਉਹਨਾਂ ਵਿੱਚ ਫਰਕ ਕੀ ਹੋਇਆ? ਫਰਕ ਬਸ ਇਹੀ ਹੋਣਾ ਚਾਹੀਦਾ ਹੈ ਕਿ ਸਾਡਾ ਦਿਮਾਗ ਪਰਮਾਤਮਾ ਨੂੰ ਸਮਝਣ ਵਿੱਚ ਹੋਣਾ ਚਾਹੀਦਾ ਹੈ। ਉਹਦੇ ਸ੍ਰਿਸ਼ਟੀ ਚੱਕਰ ਨੂੰ ਸਮਝਣਾ ਤੇ ਉਸ ਨਾਲ ਲਿਵ ਲਾਉਣਾ, ਪਰਮਾਤਮਾ ਨੂੰ ਯਾਦ ਰੱਖਣਾ, ਪਰਮਾਤਮਾ ਦੀ ਭਗਤੀ, ਇਹ ਫਰਕ ਹੋਣਾ ਚਾਹੀਦਾ ਹੈ। ਇਹ ਫਰਕ ਸਾਨੂੰ ਜੋ ਸਾਡੀ ਜ਼ਿੰਦਗੀ ਨੂੰ, ਸਾਡੀ
ਸਮੈਲ ਹੀ ਹੈ ਵੀ ਆ ਮੇਰਾ ਮਾਲਕ ਹੈ, ਇੱਕ ਅਹਿਸਾਸ ਹੈ ਉਹਦੇ ਕੋਲ, ਇਮੋਸ਼ਨ ਹੈ, ਕੁਛ ਨਹੀਂ ਹੋਰ ਉਹਦੇ ਕੋਲ, ਨਾ ਕੁੱਤੇ ਕੋਲ ਨਾ ਸੂਰ ਕੋਲ।
ਉਹ ਸਮੈਲ ਕਰਦਾ, ਸੁੰਘਦਾ, ਮਾਲਕ ਕੋਲ ਆਉਂਦਾ, ਸੋਚਦਾ ਨਹੀਂ, ਉਹਦੇ ਕੋਲੇ ਮਨ ਹੈ ਨਹੀਂ। ਕਿਉਂਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਇਹ ਮਨ ਜਿਹਦੇ ਕੋਲ ਹੈ ਇਹ ਮਨੁੱਖ ਹੈ। ਬਾਕੀਆਂ ਕੋਲ ਤਾਂ ਵਿਚਾਰ ਹੈ ਹੀ ਨਹੀਂ, ਸ਼ਬਦ ਹੈ ਨਹੀਂ, ਨਾ ਸ਼ਬਦ ਬਣਾਉਣੇ ਆਉਂਦੇ ਨੇ ਉਹਨਾਂ ਦੇ ਬ੍ਰੇਨ ਨੂੰ। ਉਹ ਇਦਾਂ ਥੋੜਾ ਸੋਚਦੇ ਨੇ ਆਪਣੇ ਵਾਂਗੂ ਵੀ ਇਹ ਮੇਰੇ ਬੱਚੇ ਨੇ, ਇਹ ਹੁਣ ਕਿੱਥੇ ਜਾਣਗੇ, ਇਹਨਾਂ ਦਾ ਕੀ ਬਣੇਗਾ। ਨਾ ਕੁੱਤੇ ਸੋਚਦੇ ਨੇ, ਨਾ ਸੂਰ ਸੋਚਦੇ ਨੇ, ਨਾ ਚਿੜੀਆਂ ਸੋਚਦੀਆਂ ਨੇ, ਨਾ ਘੁੱਗੀਆਂ ਸੋਚਦੀਆਂ ਨੇ। ਇਹਨਾਂ ਦੇ ਦਿਮਾਗ ਇਦਾਂ ਚੱਲਦੇ ਨਹੀਂ ਆਪਣੇ ਵਾਂਗੂ, ਮਨ ਨਹੀਂ ਹੈ ਇਹਨਾਂ ਕੋਲ। ਪਰ ਬੰਦੇ ਕੋਲ ਮਨ ਸੀ। ਤੇ ਕਹਿੰਦੇ ਜੇ ਮਨ ਹੈਗਾ ਪਰ ਉਹਦਾ ਪਿਆਰ ਤੇਰੇ ਮਨ 'ਚ ਹੈ ਨਹੀਂ, ਤੇ ਤੇਰਾ ਸਰੀਰ ਵੀ ਤੇ ਕੁੱਤੇ ਤੇ ਸੂਰ ਵਾਲਾ ਹੀ ਹੈ, ਅਹਿਸਾਸ ਹੀ ਨਹੀਂ। ਤੇਰੇ ਮਨ ਵਿੱਚ ਤੇ ਭਰਿਆ ਹੋਣਾ ਚਾਹੀਦਾ ਸੀ ਪਿਆਰ, ਉਸ ਇੱਕ ਦੀ ਸਮਝ, ਇੱਕ ਨੂੰ ਜਿਹੜਾ ਫੈਲਿਆ ਹੋਇਆ ਉਹਦਾ ਅਹਿਸਾਸ ਤੇਰੇ ਮਨ ਵਿੱਚ ਹੋਣਾ ਚਾਹੀਦਾ ਸੀ।
ਮਨੁੱਖ ਦੇਹਰੀਆਂ ਨੂੰ ਗੋਬਿੰਦ ਨਾਲ ਮਿਲਣ ਦੀ ਰਾਹ ਦੱਸਦੇ ਹਨ। ਤੇ ਭਾਈ ਸਾਹਿਬ ਦੇ ਸ਼ਲੋਕ ਜੋ ਵਿਚਾਰਦੇ ਹਨ, ਉਹ ਸ਼ਲੋਕਾਂ ਨੂੰ ਸੁਣ ਕੇ ਵਾਕਈ ਹੀ ਆਨੰਦ ਆ ਜਾਂਦਾ ਹੈ। ਜਦੋਂ ਅਸੀਂ ਉਸ ਇੱਕ ਬਾਰੇ ਜਾਣ ਲਵਾਂਗੇ, ਇੱਕ ਨਾਲ ਸਾਨੂੰ ਪਿਆਰ ਹੋ ਜਾਵੇਗਾ, ਤੇ ਫਿਰ ਅਸੀਂ ਚੋਰੀਆਂ, ਠੱਗੀਆਂ, ਬੇਈਮਾਨੀਆਂ, ਵੈਰ ਵਿਰੋਧ, ਲੜਾਈ ਝਗੜੇ ਸਭ ਛੱਡ ਜਾਵਾਂਗੇ, ਕਿਉਂਕਿ ਸਾਨੂੰ ਸਮਝ ਆ ਜਾਵੇਗੀ ਕਿ ਉਸ ਵਿੱਚ ਵੀ ਉਸੇ ਹੀ ਪਰਮਾਤਮਾ ਦਾ ਵਾਸਾ ਹੈ। ਇਹ ਵੀ ਉਸ ਪਰਮਾਤਮਾ ਦੇ ਨਿਯਮਾਂ ਵਿੱਚ ਹੀ ਰਹਿਣਾ। ਪਰਮਾਤਮਾ ਨੂੰ ਸਮਝਣ ਲਈ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਪਵੇਗਾ ਤੇ ਇਸ ਵਿੱਚ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਅਨੇਕਾਂ ਹੀ ਐਸੇ ਸ਼ਲੋਕ ਹਨ ਜੋ ਸਾਡੀ ਜ਼ਿੰਦਗੀ ਨੂੰ ਚੰਗੀ ਸੇਧ ਦਿੰਦੇ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ।